ਸਤਿ ਸ਼੍ਰੀ ਅਕਾਲ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟੈਰਿਫ ਯੁੱਧ ਤੋਂ ਬਾਅਦ ਪਹਿਲੀ ਵਾਰ ਮਿਲ ਸਕਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਡੋਨਾਲਡ ਟਰੰਪ, ਮਲੇਸ਼ੀਆ 'ਚ ਹੋ ਸਕਦੀ ਹੈ ਮੁਲਾਕਾਤ। ਅਮਰੀਕੀ ਕਿਸਾਨ ਸੋਇਆਬੀਨ ਨਹੀਂ ਵੇਚ ਪਾ ਰਹੇ, ਟਰੰਪ ਚੀਨ ਤੋਂ ਬੇਹੱਦ ਨਾਰਾਜ਼। ਅਮਰੀਕਾ ਦੇ ਵਿੱਚ ਸ਼ਟਡਾਊਨ ਦਾ ਵੇਖਣ ਨੂੰ ਮਿਲਿਆ ਅਸਰ, 7,50,000 ਅਮਰੀਕੀ ਕਰਮਚਾਰੀਆਂ ਦੀ ਛੁੱਟੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਨੇ ਭਾਰਤ ਉੱਤੇ 50% ਟੈਰਿਫ ਲਗਾਇਆ ਹੈ ਔਰ ਇਹ ਟੈਰਿਫ ਰੂਸ ਤੋਂ ਤੇਲ ਖਰੀਦਣ ਕਰਕੇ ਨਾਰਾਜ਼ਗੀ ਦੇ ਇਵਜ਼ ਦੇ ਵਿੱਚ ਲਗਾਇਆ ਗਿਆ ਹੈ। ਤੇ ਹੁਣ ਟੈਰਿਫ ਯੁੱਧ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹਿਲੀ ਵਾਰ ਇੱਕ ਦੂਜੇ ਦੇ ਨਾਲ ਮੁਲਾਕਾਤ ਕਰ ਸਕਦੇ ਨੇ। ਦਰਅਸਲ ਇਹ ਖਬਰਾਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ ਕਿਉਂਕਿ ਮਲੇਸ਼ੀਆ ਦੇ ਵਿੱਚ ਆਸੀਆਨ ਸਮਿਟ ਹੋਣ ਜਾ ਰਹੀ ਹੈ। ਇਸ ਸਮਿਟ ਦੇ ਵਿੱਚ ਭਾਰਤ ਜ਼ਰੂਰ ਸ਼ਾਮਲ ਹੋਵੇਗਾ ਤੇ ਮੰਨਿਆ ਜਾ ਰਿਹਾ ਹੈ ਕਿ ਅਮਰੀਕਾ ਨੂੰ ਵੀ ਸੱਦਾ ਦਿੱਤਾ ਜਾ ਸਕਦਾ ਹੈ। ਤੇ ਜੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੀ ਮਲੇਸ਼ੀਆ ਦੇ ਆਸੀਆਨ ਸਮਿਟ ਦੇ ਵਿੱਚ ਆਉਂਦੇ ਨੇ ਤਾਂ ਸੰਭਾਵਨਾ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਾਲ ਅਮਰੀਕਾ ਦੇ ਰਾਸ਼ਟਰਪਤੀ ਦੀ ਮੁਲਾਕਾਤ ਹੋ ਸਕਦੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਇਸ ਮਹੀਨੇ ਦੇ ਅੰਤ 'ਚ ਮਲੇਸ਼ੀਆ ਦੀ ਰਾਜਧਾਨੀ ਕੁਆਲਾਲੰਪੁਰ 'ਚ ਮੁਲਾਕਾਤ ਹੋਣ ਦੀ ਉਮੀਦ ਹੈ। ਦੋਵਾਂ ਦੇਸ਼ਾਂ ਦੇ ਨੇਤਾ ਆਉਣ ਵਾਲੇ ਆਸੀਆਨ ਸੰਮੇਲਨ ਦੇ ਮੌਕੇ ਤੇ ਦੁਵੱਲੀ ਮੀਟਿੰਗ ਕਰ ਸਕਦੇ ਨੇ। ਪ੍ਰਧਾਨ ਮੰਤਰੀ ਮੋਦੀ 47ਵੇਂ ਆਸੀਆਨ ਸੰਮੇਲਨ 'ਚ ਸ਼ਾਮਲ ਹੋਣ ਲਈ 26 ਤੋਂ 27 ਅਕਤੂਬਰ ਨੂੰ ਮਲੇਸ਼ੀਆ ਦਾ ਦੌਰਾ ਕਰਨ ਵਾਲੇ ਨੇ। ਮਲੇਸ਼ੀਆ ਨੇ ਵੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਸੰਮੇਲਨ 'ਚ ਸ਼ਾਮਲ ਹੋਣ ਲਈ ਸੱਦਾ ਦਿੱਤਾ ਹੈ। ਜੇਕਰ ਰਾਸ਼ਟਰਪਤੀ ਟਰੰਪ ਆਪਣੀ ਭਾਗੀਦਾਰੀ ਦੀ ਪੁਸ਼ਟੀ ਕਰਦੇ ਨੇ ਤਾਂ ਇਹ ਪਹਿਲਾ ਬਹੁਪੱਖੀ ਮੰਚ ਹੋਵੇਗਾ ਜਿੱਥੇ ਵਾਸ਼ਿੰਗਟਨ ਦੁਆਰਾ ਭਾਰਤ ਤੇ 50% ਟੈਰਿਫ ਲਗਾਉਣ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਨੇਤਾ ਆਮੋ ਸਾਹਮਣੇ ਮਿਲਣਗੇ। ਅਮਰੀਕਾ ਵੱਲੋਂ ਭਾਰਤੀ ਸਮਾਨਾਂ ਤੇ 50% ਟੈਰਿਫ ਲਗਾਉਣ ਨਾਲ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਹੋ ਗਏ ਨੇ। ਇਸ ਦੌਰਾਨ ਅਮਰੀਕਾ ਪਾਕਿਸਤਾਨ ਨਾਲ ਆਪਣੀ ਨੇੜਤਾ ਵਧਾ ਰਿਹਾ ਹੈ। ਭਾਰਤ ਨਾਲ ਅਮਰੀਕਾ ਦੇ ਤਣਾਅ ਹੋਰ ਵੱਧ ਗਏ ਜਦੋਂ ਟਰੰਪ ਨੇ ਮਾਸਕੋ ਦੇ ਨਾਲ ਆਪਣੇ ਊਰਜਾ ਸੰਬੰਧਾਂ, ਖਾਸ ਕਰਕੇ ਕੱਚੇ ਤੇਲ ਦੇ ਆਯਾਤ ਨੂੰ ਲੈ ਕੇ ਨਵੀਂ ਦਿੱਲੀ ਨੂੰ ਨਿਸ਼ਾਨਾ ਬਣਾਇਆ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਰੂਸ ਤੋਂ ਕੱਚਾ ਤੇਲ ਖਰੀਦਣ ਲਈ ਭਾਰਤ ਦੀ ਵਾਰ-ਵਾਰ ਆਲੋਚਨਾ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਭਾਰਤ ਨੂੰ ਚੇਤਾਵਨੀ ਦਿੱਤੀ ਹੈ ਕਿ ਅਜਿਹੀਆਂ ਖਰੀਦਾਂ ਮਾਸਕੋ ਤੇ ਯੂਕਰੇਨੀ ਯੁੱਧ ਨੂੰ ਖਤਮ ਕਰਨ ਲਈ ਦਬਾਅ ਪਾਉਣ ਦੀਆਂ ਅੰਤਰਰਾਸ਼ਟਰੀ ਕੋਸ਼ਿਸ਼ਾਂ ਨੂੰ ਕਮਜ਼ੋਰ ਕਰਦੀਆਂ ਨੇ। ਰਾਸ਼ਟਰਪਤੀ ਡੋਨਾਲਡ ਟਰੰਪ ਤੋਂ ਇਲਾਵਾ ਪੀਟਰ ਨਵਾਰੋ ਸਣੇ ਕਈ ਟਰੰਪ ਸਹਾਇਕਾਂ ਨੇ ਪਿਛਲੇ ਕੁਝ ਮਹੀਨਿਆਂ 'ਚ ਰੂਸੀ ਤੇਲ ਆਯਾਤ ਨੂੰ ਲੈ ਕੇ ਭਾਰਤ ਵਿਰੁੱਧ ਤਿੱਖੇ ਬਿਆਨ ਦਿੱਤੇ ਨੇ। ਨਵਾਰੋ ਨੇ ਭਾਰਤ ਵਿਰੁੱਧ ਆਪਣੀਆਂ ਟਿੱਪਣੀਆਂ 'ਚ ਇੱਥੋਂ ਤੱਕ ਕਹਿ ਦਿੱਤਾ ਕਿ ਰੂਸ ਅਤੇ ਯੂਕਰੇਨ ਵਿਚਾਲੇ ਚੱਲ ਰਿਹਾ ਟਕਰਾਅ ਮੋਦੀ ਦੀ ਜੰਗ ਹੈ। ਉਹਨਾਂ ਨੇ ਭਾਰਤ ਤੇ ਆਪਣੀਆਂ ਰਿਫਾਈਨਰੀਆਂ ਰਾਹੀਂ ਮੁਨਾਫਾ ਕਮਾਉਣ ਦਾ ਵੀ ਦੋਸ਼ ਲਗਾਇਆ ਹੈ ਤੇ ਭਾਰਤ ਨੂੰ ਰੂਸੀ ਤੇਲ ਲਈ ਲੈਂਡਰੋਮੈਟ ਕਿਹਾ ਹੈ। ਤੇ ਉਧਰ ਚੀਨ ਤੇ ਅਮਰੀਕਾ ਦਾ ਟੈਰਿਫ ਵਿਵਾਦ ਲਗਾਤਾਰ ਚੱਲ ਰਿਹਾ ਹੈ, ਜਿਸ ਦਾ ਖਾਮਿਆਜ਼ਾ ਅਮਰੀਕੀ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ ਹੈ। ਅਮਰੀਕਾ ਦੇ ਕਿਸਾਨ ਜੋ ਸੋਇਆਬੀਨ ਦੀ ਖੇਤੀ ਕਰ ਰਹੇ ਨੇ, ਉਹ ਬੇਹੱਦ ਪਰੇਸ਼ਾਨ ਨੇ ਕਿਉਂਕਿ ਇਸ ਵਾਰ ਸੋਇਆਬੀਨ ਨਹੀਂ ਵੇਚ ਪਾ ਰਹੇ। ਟਰੰਪ ਇਸ ਗੱਲ ਤੋਂ ਨਾਰਾਜ਼ ਨੇ ਕਿ ਉਹਨਾਂ ਦੇ ਕਿਸਾਨ ਸੋਇਆਬੀਨ ਵੇਚ ਨਹੀਂ ਪਾ ਰਹੇ।
ਟਰੰਪ ਦਾ ਕਹਿਣਾ ਹੈ ਕਿ ਉਹ ਛੇਤੀ ਹੀ ਚੀਨੀ ਰਾਸ਼ਟਰਪਤੀ ਨੂੰ ਮਿਲਣਗੇ ਤੇ ਟੈਰਿਫ ਤੋਂ ਮਿਲਣ ਵਾਲੇ ਪੈਸੇ ਦੇ ਨਾਲ ਕਿਸਾਨਾਂ ਦੀ ਵੀ ਮਦਦ ਕਰਨਗੇ। ਦੋਵੇਂ ਹੀ ਮੁਲਕ ਕਿਸੇ ਸਾਰਥਕ ਹੱਲ ਨੂੰ ਲੱਭਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਰਾਸ਼ਟਰਪਤੀ ਡੋਨਾਲਡ ਟਰੰਪ ਅਮਰੀਕੀ ਸੋਇਆਬੀਨ ਦੀ ਵਿਕਰੀ 'ਚ ਕਮੀ ਤੋਂ ਪਰੇਸ਼ਾਨ ਨੇ। ਟਰੰਪ ਨੇ ਆਖਿਆ ਹੈ ਕਿ ਅਮਰੀਕੀ ਸੋਇਆਬੀਨ ਕਿਸਾਨ ਇੱਕ ਮੁਸ਼ਕਲ ਸਥਿਤੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਚੀਨ ਉਹਨਾਂ ਨੂੰ ਨਹੀਂ ਖਰੀਦ ਰਿਹਾ। ਨਤੀਜੇ ਵਜੋਂ ਕਿਸਾਨਾਂ ਨੂੰ ਕਾਫੀ ਨੁਕਸਾਨ ਹੋ ਰਿਹਾ ਹੈ। ਟਰੰਪ ਨੇ ਐਲਾਨ ਕੀਤਾ ਹੈ ਕਿ ਉਹ ਅਗਲੇ ਮਹੀਨੇ ਦੇ ਅੰਦਰ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮੁਲਾਕਾਤ ਕਰਨਗੇ। ਇਸ ਮੀਟਿੰਗ 'ਚ ਮੁੱਖ ਮੁੱਦਾ ਸੋਇਆਬੀਨ ਹੋਵੇਗਾ। ਟਰੰਪ ਨੇ ਆਪਣੇ ਟਵਿੱਟਰ ਅਕਾਊਂਟ ਤੇ ਲਿਖਿਆ ਹੈ ਕਿ ਚੀਨ ਸਿਰਫ ਗੱਲਬਾਤ ਨੂੰ ਸੁਚਾਰੂ ਬਣਾਉਣ ਲਈ ਸੋਇਆਬੀਨ ਦੀ ਖਰੀਦ ਨੂੰ ਰੋਕ ਰਿਹਾ ਹੈ। ਟਰੰਪ ਨੇ ਆਪਣੇ social media platform Truth Social ਤੇ ਲਿਖਿਆ ਹੈ, ਸਾਡੇ ਸੋਇਆਬੀਨ ਕਿਸਾਨ ਬੁਰੀ ਤਰ੍ਹਾਂ ਪ੍ਰਭਾਵਿਤ ਨੇ, ਪਰ ਅਸੀਂ ਟੈਰਿਫ ਤੋਂ ਇੰਨਾ ਪੈਸਾ ਕਮਾਇਆ ਹੈ ਕਿ ਉਹਦਾ ਕੁਝ ਹਿੱਸਾ ਅਸੀਂ ਕਿਸਾਨਾਂ ਦੀ ਮਦਦ ਦੇ ਵਿੱਚ ਵਰਤਾਂਗੇ। ਮੈਂ ਕਦੀ ਕਿਸਾਨਾਂ ਨੂੰ ਨਿਰਾਸ਼ ਨਹੀਂ ਕਰਾਂਗਾ। ਟਰੰਪ ਨੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੀ ਉਸ ਵਪਾਰ ਸਮਝੌਤੇ ਨੂੰ ਲਾਗੂ ਕਰਨ 'ਚ ਅਸਫਲ ਰਹਿਣ ਲਈ ਵੀ ਆਲੋਚਨਾ ਕੀਤੀ, ਜਿਸ ਦੇ ਤਹਿਤ ਚੀਨ ਨੂੰ ਅਰਬਾਂ ਡਾਲਰ ਦੇ ਅਮਰੀਕੀ ਖੇਤੀਬਾੜੀ ਉਤਪਾਦ ਖਰੀਦਣੇ ਸਨ। ਦਰਅਸਲ 2020 'ਚ ਟਰੰਪ ਪ੍ਰਸ਼ਾਸਨ ਅਤੇ ਚੀਨ ਵਿਚਾਲੇ ਇੱਕ ਪੜਾਅ ਪਹਿਲਾ ਸੌਦਾ ਹੋਇਆ ਸੀ। ਇਸ ਸੌਦੇ ਦੇ ਤਹਿਤ ਚੀਨ ਨੇ ਅਮਰੀਕਾ ਤੋਂ ਵੱਡੀ ਮਾਤਰਾ 'ਚ ਖੇਤੀਬਾੜੀ ਉਤਪਾਦ ਜਿਵੇਂ ਕਿ ਸੋਇਆਬੀਨ, ਮੱਕੀ, ਕਣਕ ਤੇ ਮਾਂਸ ਖਰੀਦਣ ਦਾ ਵਾਅਦਾ ਕੀਤਾ ਸੀ। ਇਸ ਦਾ ਉਦੇਸ਼ ਅਮਰੀਕੀ ਕਿਸਾਨਾਂ ਨੂੰ ਲਾਭ ਪਹੁੰਚਾਉਣਾ ਅਤੇ ਦੋਵਾਂ ਦੇਸ਼ਾਂ ਵਿਚਾਲੇ ਵਪਾਰ ਸੰਤੁਲਨ ਬਣਾਈ ਰੱਖਣਾ ਸੀ। ਇਸ ਸਾਲ ਦੇ ਸ਼ੁਰੂ 'ਚ ਅਮਰੀਕਾ ਤੇ ਚੀਨ 'ਚ ਟੈਰਿਫ ਯੁੱਧ ਹੋਇਆ। ਅਮਰੀਕਾ ਨੇ ਚੀਨ ਤੇ 145% ਟੈਰਿਫ ਲਗਾਇਆ। ਜਵਾਬ 'ਚ ਚੀਨ ਨੇ 125% ਟੈਰਿਫ ਲਗਾਇਆ। ਹਾਲਾਂਕਿ ਦੋਵਾਂ ਦੇਸ਼ਾਂ ਵਿਚਾਲੇ ਗੱਲਬਾਤ ਤੋਂ ਬਾਅਦ ਅਮਰੀਕਾ ਨੇ ਟੈਰਿਫ ਨੂੰ ਘਟਾ ਕੇ 30% ਕਰ ਦਿੱਤਾ। ਦੂਜੇ ਪਾਸੇ ਚੀਨ ਨੇ ਅਮਰੀਕੀ ਸੋਇਆਬੀਨ ਤੇ 20% ਵਾਧੂ ਟੈਰਿਫ ਲਗਾਇਆ, ਜੋ ਹਜੇ ਵੀ ਲਾਗੂ ਹੈ। ਚੀਨ USA ਲਈ ਸਭ ਤੋਂ ਵੱਡਾ ਸੋਇਆਬੀਨ ਬਾਜ਼ਾਰ ਹੈ। ਹੁਣ ਇਹ ਆਪਣੇ ਸੋਇਆਬੀਨ ਚੀਨ ਨੂੰ ਵੇਚਣ ਦੇ ਅਸਮਰੱਥ ਹੈ। ਅਮਰੀਕਾ ਦੀ ਬਜਾਏ ਬ੍ਰਾਜ਼ੀਲ ਤੇ ਅਰਜਨਟੀਨਾ ਹੁਣ ਆਪਣੇ ਸੋਇਆਬੀਨ ਚੀਨ ਨੂੰ ਵੇਚ ਰਹੇ ਨੇ। USA ਨੇ 22 ਸਤੰਬਰ ਨੂੰ ਅਰਜਨਟੀਨਾ ਦੀ ਮਦਦ ਕਰਨ ਦਾ ਵਾਅਦਾ ਕੀਤਾ ਹੈ। ਉਸੇ ਦਿਨ ਅਰਜਨਟੀਨਾ ਨੇ ਸੋਇਆਬੀਨ ਸਣੇ ਕਈ ਮੁੱਖ ਫਸਲਾਂ ਤੇ ਟੈਕਸ ਹਟਾ ਦਿੱਤੇ। ਨਤੀਜੇ ਵਜੋਂ ਚੀਨੀ ਕੰਪਨੀਆਂ ਨੇ ਅਰਜਨਟੀਨਾ ਤੇ 10 ਲੱਖ ਟਨ ਤੋਂ ਵੱਧ ਸੋਇਆਬੀਨ ਖਰੀਦੇ, ਜਿਸ ਨਾਲ USA ਤੋਂ ਖਰੀਦਦਾਰੀ ਘਟ ਗਈ। ਅਮਰੀਕਾ 'ਚ ਸੋਇਆਬੀਨ ਸੰਕਟ ਨਾਲ ਸੰਬੰਧਿਤ ਇੱਕ ਫੋਟੋ ਵਾਇਰਲ ਹੋ ਰਹੀ ਹੈ। ਇਸ ਨੂੰ ਐਸੋਸੀਏਟਿਡ ਪ੍ਰੈਸ ਦੀ ਫੋਟੋਗ੍ਰਾਫਰ ਐਂਜਲੀਨਾ ਕੈਟਸਾਨੇਸ ਦੁਆਰਾ ਖਿੱਚਿਆ ਗਿਆ ਸੀ। ਇਸ 'ਚ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੇਸੈਂਟ ਨੂੰ ਸੰਯੁਕਤ ਰਾਸ਼ਟਰ ਦੇ ਵਿੱਚ ਖੇਤੀਬਾੜੀ ਸਕੱਤਰ ਬਰੂਕ ਰੋਲਿੰਸ ਦਾ ਸੁਨੇਹਾ ਪੜ੍ਹਦੇ ਹੋਏ ਦਿਖਾਇਆ ਗਿਆ ਹੈ। ਸੁਨੇਹੇ 'ਚ ਲਿਖਿਆ ਹੈ, ਅੰਤ ਵਿੱਚ ਮੈਨੂੰ ਕੁਝ ਬਹੁਤ ਹੀ ਦੁਖਦਾਈ ਜਾਣਕਾਰੀ ਮਿਲੀ ਹੈ। ਅਸੀਂ ਕੱਲ੍ਹ ਅਰਜਨਟੀਨਾ ਨੂੰ ਆਰਥਿਕ ਸਹਾਇਤਾ ਪ੍ਰਦਾਨ ਕੀਤੀ ਤੇ ਬਦਲੇ 'ਚ ਅਰਜਨਟੀਨਾ ਅਨਾਜ ਤੇ ਆਪਣੇ ਨਿਰਯਾਤ ਟੈਰਿਫ ਹਟਾ ਰਿਹਾ ਹੈ, ਆਪਣੀਆਂ ਕੀਮਤਾਂ ਘਟਾ ਰਿਹਾ ਹੈ ਤੇ ਆਪਣੇ ਸੋਇਆਬੀਨ ਦਾ ਇੱਕ ਮਹੱਤਵਪੂਰਨ ਹਿੱਸਾ ਚੀਨ ਨੂੰ ਵੇਚ ਰਿਹਾ ਹੈ। ਰਿਪੋਰਟ 'ਚ ਆਖਿਆ ਗਿਆ ਹੈ ਕਿ ਅਮਰੀਕਾ 'ਚ ਸੋਇਆਬੀਨ ਵਾਢੀ ਲਈ ਤਿਆਰ ਹੈ, ਪਰ ਕਿਸਾਨਾਂ ਨੂੰ ਇਹ ਨਹੀਂ ਪਤਾ ਕਿ ਉਹ ਆਪਣੀ ਫਸਲ ਕਿੱਥੇ ਵੇਚਣਗੇ। ਅਮਰੀਕਾ ਅਕਤੂਬਰ ਅਤੇ ਦਸੰਬਰ ਦੇ ਵਿਚਾਲੇ ਆਪਣੇ ਅੱਧੇ ਤੋਂ ਵੱਧ ਸੋਇਆਬੀਨ ਵੇਚਦਾ ਹੈ। ਇਸੇ ਕਰਕੇ ਸ਼ੀ ਜਿਨਪਿੰਗ ਜਲਦੀ ਤੋਂ ਜਲਦੀ ਮੁਲਾਕਾਤ ਕਰਨ ਦੀ ਯੋਜਨਾ ਬਣਾ ਰਹੇ ਨੇ।
ਤੇ ਉਧਰ ਅਮਰੀਕਾ ਦੇ ਵਿੱਚ ਸ਼ਟਡਾਊਨ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਦੂਜੀ ਵਾਰ ਬਿੱਲ ਪਾਸ ਨਹੀਂ ਹੋ ਸਕਿਆ ਤੇ ਅਮਰੀਕੀ ਕਰਮਚਾਰੀਆਂ ਨੂੰ ਛੁੱਟੀਆਂ ਦੇ ਉੱਤੇ ਭੇਜਿਆ ਗਿਆ ਹੈ। ਤਕਰੀਬਨ 7,50,000 ਅਮਰੀਕੀ ਕਰਮਚਾਰੀਆਂ ਦੀ ਨੌਕਰੀ ਖਤਰੇ ਦੇ ਵਿੱਚ ਹੈ।
ਮੰਨਿਆ ਜਾ ਰਿਹਾ ਹੈ ਕਿ 3 ਲੱਖ ਦੇ ਕਰੀਬ ਅਮਰੀਕੀ ਕਰਮਚਾਰੀਆਂ ਦੀ ਨੌਕਰੀ ਪੱਕੇ ਤੌਰ ਦੇ ਉੱਤੇ ਜਾ ਸਕਦੀ ਹੈ। ਬਹੁਤ ਸਾਰੇ ਸਰਕਾਰੀ ਦਫ਼ਤਰ ਇਸ ਦੌਰਾਨ ਬੰਦ ਨੇ। ਟਰੰਪ ਦਾ ਫੰਡਿੰਗ ਬਿੱਲ ਫਿਰ ਤੋਂ ਫੇਲ ਹੋ ਗਿਆ ਹੈ ਔਰ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਸ਼ੁੱਕਰਵਾਰ ਨੂੰ ਇਹ ਫੰਡਿੰਗ ਬਿੱਲ ਪਾਸ ਹੋ ਸਕਦਾ ਹੈ। ਟਰੰਪ ਨੂੰ 60 ਵੋਟਾਂ ਦੀ ਲੋੜ ਹੈ, ਪਰ ਸਿਰਫ 55 ਹੀ ਵੋਟਾਂ ਉਹਨਾਂ ਨੂੰ ਹਾਸਲ ਹੋ ਰਹੀਆਂ। ਅਮਰੀਕਾ 'ਚ ਲਗਭਗ 7,50,000 ਸਰਕਾਰੀ ਕਰਮਚਾਰੀਆਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ। ਇਹਨਾਂ ਵਿੱਚੋਂ 3 ਲੱਖ ਨੂੰ ਨੌਕਰੀ ਤੋਂ ਕੱਢਿਆ ਜਾ ਸਕਦਾ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਲਗਾਤਾਰ ਦੂਜੇ ਦਿਨ ਸਰਕਾਰ ਨੂੰ ਫੰਡ ਦੇਣ ਲਈ ਬਿੱਲ ਪਾਸ ਕਰਨ 'ਚ ਅਸਫਲ ਰਹੇ, ਜਿਸ ਕਾਰਨ ਗੈਰ ਜ਼ਰੂਰੀ ਸਰਕਾਰੀ ਕੰਮਕਾਜ ਬੰਦ ਹੋ ਗਏ। ਖੇਤੀਬਾੜੀ ਵਿਭਾਗ, ਕਿਰਤ ਵਿਭਾਗ, ਵੈਟਰਨਰੀ ਮੈਡੀਸਨ ਵਿਭਾਗ, Library of Congress, Supreme Court, Federal Court, US Botanical Garden, ਵਾਤਾਵਰਣ ਸੁਰੱਖਿਆ ਏਜੰਸੀ ਅਤੇ ਰਾਸ਼ਟਰੀ ਸਿਹਤ ਸੰਸਥਾ ਵਰਗੇ ਕਈ ਸੰਸਥਾਵਾਂ ਅਤੇ ਵਿਭਾਗਾਂ ਦੇ ਦਫ਼ਤਰ ਬੰਦ ਕਰ ਦਿੱਤੇ ਗਏ। ਫੰਡਿੰਗ ਬਿੱਲ ਤੇ ਦੂਜੀ ਵਾਰ VOTING ਹੋਈ। ਇੱਕ ਵਾਰ ਫਿਰ ਹੱਕ ਦੇ ਵਿੱਚ 55 ਤੇ ਵਿਰੋਧ 'ਚ 45 ਵੋਟਾਂ ਪਈਆਂ। ਇਸ ਨੂੰ ਪਾਸ ਹੋਣ ਲਈ 60 ਵੋਟਾਂ ਦੀ ਲੋੜ ਸੀ। ਮੰਗਲਵਾਰ ਨੂੰ VOTING 'ਚ ਇਹ ਬਿੱਲ ਪਾਸ ਨਹੀਂ ਹੋ ਸਕਿਆ, ਜਿਸ ਕਾਰਨ ਅਮਰੀਕਾ 'ਚ ਸ਼ਟਡਾਊਨ ਹੋ ਗਿਆ। ਬੁੱਧਵਾਰ ਦੇਰ ਰਾਤ ਡੈਮੋਕ੍ਰੇਟਸ ਦੇ ਫੰਡਿੰਗ ਬਿੱਲ ਤੇ ਪਹਿਲੀ ਵਾਰ VOTING ਪਾਈ ਗਈ, ਜਿਸ 'ਚ ਉਹ ਸਿਹਤ ਸੰਭਾਲ ਦੀਆਂ ਮੰਗਾਂ ਨੂੰ ਸ਼ਾਮਲ ਕਰਨਾ ਚਾਹੁੰਦੇ ਸਨ। ਇਸ ਬਿੱਲ ਦੇ ਹੱਕ 'ਚ 46 ਅਤੇ ਵਿਰੋਧ 'ਚ 53 ਵੋਟਾਂ ਪਈਆਂ। ਇਹ ਬਿੱਲ ਪਾਸ ਨਹੀਂ ਹੋ ਸਕਿਆ। ਸੈਨੇਟ ਨੂੰ ਅਗਲੇ 2 ਦਿਨਾਂ ਦੇ ਲਈ ਮੁਲਤਵੀ ਕਰ ਦਿੱਤਾ ਗਿਆ। ਬਿੱਲ ਤੇ ਸ਼ੁੱਕਰਵਾਰ ਨੂੰ ਦੁਬਾਰਾ VOTING ਹੋਵੇਗੀ। 100 ਮੈਂਬਰੀ ਸੈਨੇਟ 'ਚ 53 ਰਿਪਬਲਿਕਨ, 47 ਡੈਮੋਕ੍ਰੇਟ ਤੇ 2 ਆਜ਼ਾਦ ਨੇ। ਦੋਵਾਂ ਆਜ਼ਾਦ ਮੈਂਬਰਾਂ ਨੇ ਬਿੱਲ ਦੇ ਹੱਕ 'ਚ ਵੋਟ ਦਿੱਤੀ। ਟਰੰਪ ਦੀ ਰਿਪਬਲਿਕਨ ਪਾਰਟੀ ਨੂੰ ਵਿਰੋਧੀ ਡੈਮੋਕ੍ਰੇਟਸ ਦੇ ਸਮਰਥਨ ਦੀ ਲੋੜ ਸੀ, ਪਰ ਡੈਮੋਕ੍ਰੇਟਸ ਨੇ ਬਿੱਲ ਦੇ ਵਿਰੋਧ ਦੇ ਵਿੱਚ ਵੋਟ ਦਿੱਤੀ। ਬਹਿਸ ਛਿੜੀ ਕਿ ਪਾਰਟੀਆਂ ਬੰਦ ਦੇ ਲਈ ਇੱਕ ਦੂਜੇ ਨੂੰ ਦੋਸ਼ੀ ਠਹਿਰਾ ਰਹੀਆਂ ਨੇ। ਬਹੁਮਤ ਨੇਤਾ ਜੌਨ ਥੂਨ ਦਾ ਕਹਿਣਾ ਹੈ ਕਿ ਡੈਮੋਕ੍ਰੇਟਸ ਆਪਣੇ ਕੱਟੜਪੰਥੀ ਖੱਬੇਪੱਖੀ ਸਮਰਥਕਾਂ ਅੱਗੇ ਝੁਕ ਗਏ ਨੇ। ਸੰਘੀ ਸਰਕਾਰ ਨੂੰ ਸ਼ਟਡਾਊਨ ਕਰ ਦਿੱਤਾ ਹੈ ਤੇ ਫੌਜ, ਬਾਰਡਰ ਪੈਟਰੋਲ ਏਜੰਟ ਅਤੇ ਹਵਾਈ ਆਵਾਜਾਈ ਕੰਟਰੋਲਰ ਬਿਨਾਂ ਤਨਖਾਹ ਦੇ ਕੰਮ ਕਰ ਰਹੇ ਨੇ। ਡੈਮੋਕ੍ਰੇਟਸ ਨੇ ਅਮਰੀਕੀ ਲੋਕਾਂ ਨੂੰ ਬੰਧਕ ਬਣਾ ਲਿਆ। ਉਹ ਸੋਚਦੇ ਨੇ ਕਿ ਇਸ ਨਾਲ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਫਾਇਦਾ ਹੋਵੇਗਾ। ਘੱਟ ਗਿਣਤੀ ਨੇਤਾ ਚੱਕ ਸ਼ੂਮਰ ਕਹਿੰਦੇ ਨੇ ਕਿ ਡੋਨਾਲਡ ਟਰੰਪ ਅਤੇ ਰਿਪਬਲਿਕਨਾਂ ਨੇ ਸਾਨੂੰ ਸ਼ਟਡਾਊਨ ਵੱਲ ਧੱਕ ਦਿੱਤਾ। ਉਹ ਅਮਰੀਕਾ ਦੀ ਸਿਹਤ ਸੰਭਾਲ ਦੀ ਰੱਖਿਆ ਕਰਨ ਤੋਂ ਇਨਕਾਰ ਕਰਦੇ ਨੇ। ਰਿਪਬਲਿਕਨ ਡੈਮੋਕ੍ਰੇਟਸ ਨੂੰ ਆਪਣੀਆਂ ਸਿਹਤ ਸੰਭਾਲ ਮੰਗਾਂ ਤੋਂ ਪਿੱਛੇ ਹਟਣ ਲਈ ਡਰਾ ਨਹੀਂ ਸਕਣਗੇ। ਸਪੀਕਰ ਮਾਈਕ ਜੌਨਸਨ ਕਹਿੰਦੇ ਨੇ, ਇਹ ਪੂਰੀ ਤਰ੍ਹਾਂ ਟਾਲਿਆ ਜਾ ਸਕਦਾ ਸੀ। ਡੈਮੋਕ੍ਰੇਟਸ ਨੂੰ ਉਹੀ ਸਧਾਰਨ ਫੰਡਿੰਗ ਬਿੱਲ ਪਾਸ ਕਰਨਾ ਚਾਹੀਦਾ ਹੈ ਜੋ ਸਦਨ ਨੇ ਪਾਸ ਕੀਤਾ ਸੀ। ਸਰਕਾਰ ਖੁੱਲ੍ਹੀ ਰਹਿੰਦੀ ਹੈ ਜਾਂ ਦੁਬਾਰਾ ਖੋਲ੍ਹਦੀ ਹੈ, ਇਹ ਪੂਰੀ ਤਰ੍ਹਾਂ ਉਹਨਾਂ ਦੇ ਹੱਥ ਦੇ ਵਿੱਚ ਹੈ। ਅਮਰੀਕਾ ਦੇ ਵਿੱਚ ਦੋ ਵੱਡੀਆਂ ਪਾਰਟੀਆਂ ਡੈਮੋਕ੍ਰੇਟਸ ਅਤੇ ਰਿਪਬਲਿਕਨ ਓਬਾਮਾ ਸਿਹਤ ਸੰਭਾਲ ਸਬਸਿਡੀ ਪ੍ਰੋਗਰਾਮ ਨੂੰ ਲੈ ਕੇ ਟਕਰਾ ਗਈਆਂ। ਡੈਮੋਕ੍ਰੇਟਸ ਸਿਹਤ ਸੰਭਾਲ ਸਬਸਿਡੀਆਂ ਨੂੰ ਵਧਾਉਣਾ ਚਾਹੁੰਦੇ ਨੇ। ਰਿਪਬਲਿਕਨਾਂ ਨੂੰ ਡਰ ਸੀ ਕਿ ਜੇਕਰ ਸਬਸਿਡੀਆਂ ਵਧਾਈਆਂ ਗਈਆਂ ਤਾਂ ਸਰਕਾਰ ਨੂੰ ਖਰਚ ਕਰਨ ਲਈ ਹੋਰ ਪੈਸੇ ਦੀ ਲੋੜ ਪਵੇਗੀ, ਜਿਸ ਨਾਲ ਹੋਰ ਸਰਕਾਰੀ ਕਾਰਜ ਪ੍ਰਭਾਵਿਤ ਹੋਣਗੇ। ਰਾਸ਼ਟਰਪਤੀ ਟਰੰਪ ਅਤੇ ਡੈਮੋਕ੍ਰੈਟਿਕ ਨੇਤਾਵਾਂ ਨੇ ਵਾਈਟ ਹਾਊਸ ਦੇ ਵਿੱਚ ਮੁਲਾਕਾਤ ਕਰਕੇ ਸ਼ਟਡਾਊਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਸ ਦਾ ਕੋਈ ਨਤੀਜਾ ਨਹੀਂ ਨਿਕਲਿਆ।
ਫਿਲਹਾਲ ਦੇ ਬੁਲੇਟਿਨ 'ਚ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟੈਰਿਫ ਯੁੱਧ ਤੋਂ ਬਾਅਦ ਪਹਿਲੀ ਵਾਰ ਮਿਲ ਸਕਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਡੋਨਾਲਡ ਟਰੰਪ। ਮਲੇਸ਼ੀਆ 'ਚ ਹੋ ਸਕਦੀ ਹੈ ਮੁਲਾਕਾਤ।
ਅਮਰੀਕੀ ਕਿਸਾਨ ਸੋਇਆਬੀਨ ਨਹੀਂ ਵੇਚ ਪਾ ਰਹੇ, ਟਰੰਪ ਚੀਨ ਤੋਂ ਬੇਹੱਦ ਨਾਰਾਜ਼। ਅਮਰੀਕਾ ਦੇ ਵਿੱਚ ਸ਼ਟਡਾਊਨ ਦਾ ਵੇਖਣ ਨੂੰ ਮਿਲਿਆ ਅਸਰ, 7,50,000 ਅਮਰੀਕੀ ਕਰਮਚਾਰੀਆਂ ਦੀ ਛੁੱਟੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।